ਲਓ ਜੀ, ਕੀ ਹਾਲ ਚਾਲ ਆ ਦੋਸਤੋ? ਸਤਿ ਸ਼੍ਰੀ ਅਕਾਲ ਜੀ ਬਾਈ। ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ ਤੇ ਆਪਾਂ ਅੱਜ ਉਹ ਕਬੂਤਰੀ ਥੋੜ੍ਹੀ ਢਿੱਲੀ ਜਿਹੀ, ਉਹ ਜਾਲ 'ਚ ਪਈ ਆ ਤੇ ਇਹਨਾਂ ਦੇ ਵਿੱਚੋਂ ਪਹਿਲਾਂ ਬੱਚੇ ਜਿਹੇ ਕੱਢ ਦਈਏ। ਜਿਹੜੇ ਕਬੂਤਰ ਸਿੱਧੇ ਸੁੱਧੇ ਕਰਨੇ ਆ ਨਾ, ਉਹੀ ਕੱਢਣੇ ਆ ਹੁਣ, ਦੂਜਾ ਕੋਈ ਨਹੀਂ ਕੱਢਣਾ। ਤੇ ਰਹਿਣ ਦੇ ਬਸ, ਦੋ ਕੁ ਬੱਚੇ ਉੱਡਣ ਵਾਲੇ ਛੱਡਣੇ ਆ ਬਸ। ਬਸ ਸਿੱਧੇ ਸੁੱਧੇ ਕਰਨ ਵਾਲੇ ਹੀ ਛੱਡਣੇ ਆ, ਹੋਰ ਕੋਈ ਨਹੀਂ ਛੱਡਣਾ ਹੈਗਾ। ਹੋਰ ਨਹੀਂ ਕੋਈ ਛੱਡਣਾ। ਪੰਜ ਛੱਡਤੇ ਆ, ਜਿਨ੍ਹਾਂ ਦੇ ਵਿੱਚ ਇੱਕ ਵੱਡਾ ਤੇ ਚਾਰ ਬੱਚੇ ਆ। ਲਓ ਜੀ, ਇੱਕ ਅੱਜ ਆਹ ਹੀ ਬੱਚਾ ਕੱਢਿਆ ਤੇ ਇੱਕ ਛਤਰੀ ਆਹ ਲੱਗੀ ਆ ਤੇ ਇੱਕ ਵੱਡੀ ਛਤਰੀ ਲਾ ਦਿੰਨੇ ਆ ਆਪਾਂ ਉੱਧਰ। ਤੇ ਕਬੂਤਰ ਫਿਰਦੇ ਆਪਣੇ ਵੱਡੇ ਹੀ ਛੱਡੇ ਆ, ਬੱਚੇ ਛੱਡੇ ਆ ਚਾਰ ਪੰਜ ਤਾਂ, ਕੁਛ ਵੱਡੇ ਛੱਡੇ ਆ। ਕਾਰਨ ਇਹ ਆ ਬਈ ਬਾਹਲੀਆਂ ਛਤਰੀਆਂ ਕਰਕੇ ਕਬੂਤਰ ਮੱਠਾ ਹੋ ਜਾਂਦਾ ਨਾਲ। ਹੁਣ ਵੇਖਦੇ ਆ ਬਈ ਨਾਲ ਉੱਡਣ ਉੱਡਣ ਦੀ ਕੀ ਇਹਨਾਂ ਦੀ ਸਥਿਤੀ ਬਣਦੀ ਹੈ, ਬਈ ਉੱਡਦੇ ਚੱਲਦੇ ਆ ਜਾਂ ਨਹੀਂ। ਲਓ ਬਈ ਮਿੱਤਰੋ, ਅੱਜ ਦੋ ਕਬੂਤਰ ਹੋਰ ਨਵੇਂ ਕੱਢੇ ਆ। ਇੱਕ ਤਾਂ ਆਹ ਬੈਠਾ ਜਾਲ ਤੇ, ਤੇ ਇੱਕ ਰੱਤੀ ਆ ਉਹ ਛਤਰੀ ਤੇ ਬੈਠੀ ਆ। ਤੇ ਇਹ ਕੱਢੇ ਆ ਨਵੇਂ ਦੋ, ਤੇ ਦੋ ਹੋਰ ਆਪਣੇ ਤਿੰਨ ਕਬੂਤਰ ਰਹਿ ਗਏ ਆ। ਇੱਕ ਤਾਂ ਆ ਜਾਂਦੀ ਰੱਤੀ ਤੇ ਦੋ ਤਾਂ ਖੜ੍ਹੇ ਆ, ਹਰੀ ਝਾਲਰ, ਹਰਾ ਟੂਸਾ ਤੇ ਦੋਵੇਂ ਗੁਲਾਬੀ ਬਗਲਾਂ। ਆਪਣੇ ਬਸ ਤਿੰਨ ਹੀ ਰਹਿ ਗਏ, ਦੂਜੇ ਬਹਿ ਗਏ ਆ। ਇੱਕ ਤਾਂ ਬਈ ਇੱਥੇ ਛੋਰ ਜਿਹੇ ਦੇ ਕਬੂਤਰ ਰੱਖਿਆ, ਉਹਦੇ ਕਬੂਤਰਾਂ ਨੇ ਇੰਨਾ ਕੁ ਲਹੂ ਪੀਤਾ ਬਈ ਸ਼ੱਕ ਹੀ ਕਰੀ ਬੈਠਾ। ਠੀਕ ਆ, ਆਹ ਉਤਰਿਆ ਆ ਕਬੂਤਰ ਆਪਣੇ। ਇੱਕ ਬੱਚਾ ਇੱਕ ਨਵਾਂ ਕੱਢਿਆ, ਇੱਕ ਆ ਜਾਂਦਾ ਰੱਤਾ ਤੇ ਇੱਕ ਆਪਣਾ ਉਹ ਡਿੱਗਿਆ ਜਿਹੜਾ ਉਹ, ਤੇ ਇੱਕ ਅੱਜ ਰੱਤੀ ਕਬੂਤਰੀ ਕੱਢੀ ਆ ਬਾਈ। ਇੱਕ ਤਾਂ ਉਹ ਛੋਰ ਜਿਹੇ ਨੇ ਜਿਹੜੇ ਨੇ ਇੱਥੇ ਆਪਣੇ ਗੁਆਂਢ ਕਬੂਤਰ ਰੱਖਿਆ, ਇੱਕ ਤਾਂ ਉਹਦੇ ਕਬੂਤਰਾਂ ਨੇ ਮੇਰਾ ਇੰਨਾ ਕੁ ਲਹੂ ਪੀਤਾ ਬਈ ਗੱਲਾਂ ਹੀ ਛੱਡ ਦਿਓ। ਇੱਕ ਬਾਈ ਬੈਰੀ ਨੇ ਇੰਨਾ ਲਹੂ ਪੀਤਾ, ਮੈਂ ਨਵਾਂ ਕੱਢਦਾ ਤੇ ਬੈਰੀ ਲੈ ਜਾਂਦੀ ਆ, ਮੈਂ ਨਵਾਂ ਕੱਢਦਾ, ਬੈਰੀ ਲੈ ਜਾਂਦੀ ਆ। ਮੈਨੂੰ ਲੱਗਦਾ ਮੈਨੂੰ ਐਂਟਰੀਆਂ ਹੀ ਕਿਸੇ ਨੂੰ ਦੇਣੀਆਂ ਪੈਣੀਆਂ। ਜਿਹੜੇ ਚੰਗੇ ਕਬੂਤਰ ਆ ਬਾਈ, ਉਹ ਤਾਂ ਬੈਰੀ ਲੈ ਗਈ। ਆ ਉਤਰਿਆ ਆ ਬਾਈ।
ਲੋ ਬਾਈ ਜੀ, ਟੂਸੇ ਵਾਲਾ ਝਾਲਰ ਟੂਸੇ ਵਾਲਾ ਤਾਂ ਉਤਰਿਆ ਤੇ ਬਗਲ ਵਾਲੀ ਬਾਈ ਉਤਰੀ ਨਹੀਂ। ਬਗਲ ਵਾਲੀ ਦੀ ਨਿਗਾਹ ਮਾਰੀ ਜਾਂਦਾ ਬਈ ਹੈਗੀ ਵੀ ਆ ਕਿ ਨਹੀਂ। ਤੇ ਟੂਸੇ ਵਾਲਾ ਤਾਂ ਆਹ ਹੁੰਦਾ, ਇਹ ਤਾਂ ਥੱਲੇ ਆ ਕੇ ਮੁੜ ਕੇ ਗਿਆ। ਤੇ ਬਾਈ ਦੋਵੇਂ ਬਗਲਾਂ ਵਾਲੀ ਡੱਬੀ ਨਹੀਂ ਦਿਸੀ, ਉਤਰੀ ਨਹੀਂ, ਦਿਸੀ ਨਹੀਂ ਮੈਨੂੰ। ਮੈਂ ਪਿਆ ਵੀ ਥੱਲੇ ਹੀ ਆ, ਕੋਈ ਬੈਰੀ ਨਹੀਂ ਲਿਆਂਦੀ ਦਿਸੀ। ਸਮਝੋ ਸੌਦਾ ਬਾਹਰ ਆ ਮੇਰਾ ਤਾਂ ਨਾ ਸਮਝੋ ਚਿੱਤ। ਮੈਂ ਤਾਂ ਜਿਵੇਂ ਕੋਈ ਵੀ ਨਵਾਂ ਕਬੂਤਰ ਕੱਢਦਾ, ਠੀਕ ਆ, ਮਾੜਾ ਜਿਹਾ ਚੱਲਦਾ, ਬਸ ਬੈਰੀ ਲੈ ਗਈ ਛਤਮ। ਪਤਾ ਨਹੀਂ ਕੀ ਯਾਰ, ਸਮਝੋਂ ਬਾਹਰ ਆ ਹੁਣ। ਲੋ ਬਾਈ ਜੀ, ਆਪਣਾ ਬਹਿ ਗਿਆ ਟੂਸੇ ਝਾਲਰ ਵਾਲਾ ਵੀ। ਤੇ ਬਾਈ ਡੱਬੀ ਦੀ ਸਮਝ ਨਹੀਂ ਆਈ ਕੋਈ, ਹੁਣ ਮੈਨੂੰ ਸਮਝੋਂ ਬਾਹਰ ਹੋਇਆ ਪਿਆ ਕੰਮ। ਮੈਂ ਤਾਂ ਇਹ ਆਹਨਾ ਵੀ ਮੈਂ ਕਬੂਤਰ ਕੱਢਣੇ ਹੀ ਬੰਦ ਕਰ ਦਿਆਂ, ਖਸਮਾਂ ਨੂੰ ਖਾਣ ਬਾਜ਼ੀਆਂ, ਠੀਕ ਆ ਬਾਈ ਜੀ। ਜਿਹੜਾ ਕੋਈ ਚੰਗਾ ਕਬੂਤਰ ਹੁੰਦਾ, ਬੈਰੀ ਨੂੰ ਮੇਰੇ ਕਬੂਤਰ ਹੀ ਦੀਂਹਦੇ ਆ, ਪਿੰਡ 'ਚ ਹੋਰ ਵੀ ਕਬੂਤਰ ਉੱਡਦੇ ਆ। ਹੁਣ ਲੈ ਡੱਬੀ ਤਾਂਹ ਤੋਂ ਨਹੀਂ ਉਤਰੀ ਲੈ, ਪਤਾ ਨਹੀਂ ਕੀ ਲੋਕ ਨਜ਼ਰਾਂ, ਸਮਝੋਂ ਸੌਦਾ ਬਾਹਰ ਹੋਇਆ ਪਿਆ ਬਈ। ਡੱਬੀ ਨਹੀਂ ਉਤਰੀ ਤਾਂਹ ਤੋਂ, ਠੀਕ ਆ। ਤੇ ਟੂਸੇ ਝਾਲਰ ਵਾਲਾ ਬਹਿ ਗਿਆ, ਸਮਝੋਂ ਨਹੀਂ ਆਉਂਦੀ ਭੈਣ ਚੋ, ਕੀ ਕਰੀਏ ਯਾਰ। ਲੋ ਬਾਈ ਜੀ, ਧੀਰੇ ਦੇ ਕਬੂਤਰਾਂ ਦੇ ਨਾਲ ਖੜ੍ਹੀ ਸੀ ਆਪਣੀ ਡੱਬੀ। ਆ ਜਾਂਦੀ ਬਾਈ, ਆ ਜਾਂਦੀ ਆ, ਉਤਰੇ ਆਉਂਦੀ ਆ, ਫੋਨ 'ਚ ਆ ਜਾਂਦੀ। ਆ ਗਈ, ਉਤਰ ਆਈ ਆ ਬਾਈ ਡੱਬੀ। ਟਾਈਮ ਹੋ ਗਿਆ, 2 ਵੱਜ ਗਏ। ਪਰਮਾਤਮਾ ਦੀ ਮਿਹਰ ਨਾਲ ਬਾਈ ਮੜਾਕ ਦੀ ਤਿਆਰੀ ਇਸੇ ਤਰ੍ਹਾਂ ਹੀ ਕਰਾਂਗੇ। ਆ ਜਾਂਦੀ। ਲਓ ਜੀ ਬਾਈ ਜੀ, ਅੰਦਰ ਲਿਆਉਣ ਦਾ ਦਾਣਾ ਪਾਣੀ ਪਾ ਜਾਂਦਾ। ਤੇ ਆਪਣੀ ਡੱਬੀ ਆ ਗਈ ਸੀ, ਕੇਰਾਂ ਦਿਸ ਗਈ ਸੀਗੀ ਤੇ ਹੁਣ ਫੇਰ ਨਹੀਂ ਦਿਸੀ, ਵਾਹਵਾ ਚਿਰ ਹੋ ਗਿਆ, ਹੁਣ ਫੇਰ ਨਿਗਾਹ ਮਾਰੀ ਜਾਂਦਾ। ਤੇ ਪਹਿਲਾਂ ਮੈਨੂੰ ਤਾਂ ਇਹੀ ਲੱਗਿਆ ਸੀ ਵੀ ਬੈਰੀ ਲੈ ਗਈ, ਤੇ ਹੁਣ ਦੇਖੋ ਆਉਂਦੀ ਆ ਤਾਂ ਫਿਰ ਤੁਹਾਨੂੰ ਦਿਖਾਉਣਾ। ਤੇ ਆਹ ਕਬੂਤਰੀਆਂ ਬਾਈ ਆਪਣੀਆਂ, ਇਹਨਾਂ ਚੋਂ ਕੱਢਾਂਗੇ। ਆਹ ਕਿਹੜਾ ਉੱਡ ਗਿਆ, ਆ ਗਿਆ ਇਹ, ਉਹ ਗਿਆ ਜਾਲ ਤੇ ਬਹਿ ਗਿਆ।
ਲਓ ਜੀ ਬਾਈ ਜੀ, ਡੱਬੀ ਤਾਂ ਨਹੀਂ ਉਤਰੀ ਹਜੇ ਤੱਕ, ਤੇ ਪੱਠੇ ਪਾਈਏ, ਪੱਠੇ ਪਾ ਕੇ ਫਿਰ ਜਾਨਵਰ ਲਾਵਾਂਗੇ, ਫਿਰ ਅੰਦਰਲਿਆਂ ਨੂੰ ਦਾਣਾ ਪਾਣੀ ਪਾਤਾ, ਫਿਰ ਇਹਨਾਂ ਨੂੰ ਪਾਵਾਂਗੇ। ਇਹ ਨਹੀਂ ਪਤਾ ਬਈ ਧੀਰੇ ਲੱਖੀ ਦੇ ਕਬੂਤਰਾਂ ਦੇ ਨਾਲ ਤਾਂ ਖੜੀ ਆ, ਅਧਗੇ ਜੇ ਮੈਂ ਦੇਖੀ ਆ ਉਦੋਂ, ਪਰ ਹੁਣ ਫੇਰ ਬਹੁਤ ਟਾਈਮ ਹੋ ਗਿਆ, ਦੂਰਬੀਨ ਵੀ ਮੈਂ ਕੱਢੀ ਬੈਠਾ, ਦੇਖੀ ਆ ਨਾ, ਤੇ ਫੇਰ ਨਹੀਂ ਦਿਸੀ। ਤੇ ਜੇ ਆ ਗਈ ਤਾਂ ਠੀਕ ਹੈ, ਤੇ ਜੇ ਨਾ ਆਈ ਤਾਂ ਭਾਈ ਤਾਂ ਵੀ ਠੀਕ ਆ। ਚਲੋ ਜੀ, ਹੁਣ ਆਪਾਂ ਪੱਠੇ ਪਾਈਏ। ਇੱਥੇ ਧੁੱਪ ਆ ਥੋੜੀ ਜਿਹੀ, ਤਾਂ ਕਰਕੇ ਲੇਟ ਕੇਰਾਂ ਲਾ ਕੇ ਰੱਖ ਦਿੰਨੇ ਤੇ ਬੰਨ੍ਹ ਦਿਆਂਗੇ ਲੇਟ। ਲਓ ਜੀ, ਘਾਹ ਦੀਆਂ ਦੋ ਸੱਥਰੀਆਂ ਆਪਾਂ ਵੱਢ ਆਂਦੀਆਂ ਬਾਈ, ਕਿਉਂਕਿ ਕੇਰਾਂ ਆਪਾਂ ਪੱਠੇ ਰਲਾਏ ਆਏ ਆ ਤੇ ਆਪਾਂ ਨੂੰ ਚਾਹੀਦੇ ਆ ਤਿੰਨ ਕੁ ਟੋਕਰੇ ਹੋਰ ਵੱਢਣੇ ਆ ਸੁਬਾਹ ਵਾਸਤੇ, ਉਹ ਆਪਾਂ ਵੱਢਦੇ ਆ ਇੱਥੋਂ। ਥੱਬਾ ਕੁ ਘਾਹ ਦਾ ਵੱਢ ਆਂਦਾ ਤੇ ਥੱਬਾ ਕੁ ਜਮੀ ਦਾ ਵੱਢ ਕੇ ਲੈ ਜਾਂਦੇ ਬਾਈ ਇੱਥੋਂ। ਤੇ ਅੱਜ ਡੱਬੀ ਨੇ ਬਾਈ ਨੱਕ ਨਾਲ ਲਕੀਰਾਂ ਕਢਾ ਤੀਆਂ, ਪਤਾ ਨਹੀਂ ਕੀ ਰੱਬ ਦਾ ਮਾੜਾ ਕੀਤਾ, ਠੀਕ ਆ, ਪਤਾ ਨਹੀਂ ਕੀ ਕਿਸਮਤ ਮਾੜੀ ਆ ਬਾਈ। ਜੋ ਕਬੂਤਰ ਮੇਰੇ ਕੋਲ ਚੰਗਾ ਉੱਡਦਾ ਜਾਂ ਬਹਿਰੀ ਲੈ ਜਾਂਦੀ ਆ, ਜ਼ਿਆਦਾਤਰ ਬਹਿਰੀ ਲੈ ਗਈ ਆ। ਤੇ ਬਾਈ ਜੀ ਮੈਂ 2:30 ਵਜੇ ਵੇਖੀ ਆ, ਦੂਰੀ ਯਾਰ ਉਤਰ ਆਈ ਸੀਗੀ। ਮੈਂ ਵੀਡੀਓ ਦੇ ਵਿੱਚ ਵੀ ਕਲਿੱਪ ਵੀ ਬਣਾਈ ਆ ਬਈ, ਆਪਣਾ ਬਾਈ ਡੱਬੀ ਬਾਈ ਉਤਰ ਆਈ ਆ। ਉਦੋਂ ਬਾਅਦ ਬਾਈ ਫੇਰ ਨਹੀਂ ਆਈ, ਪਤਾ ਨਹੀਂ ਕੀ ਚੱਕਰ ਆ ਯਾਰ। ਜੋ ਬੱਚਾ ਮੇਰੇ ਕੋਲ, ਇਹ ਨਹੀਂ ਮੰਨਦਾ ਵੀ ਬੱਚੇ ਬਹੁਤ ਚੰਗੇ ਉੱਡੇ ਐਤਕੀ, ਤੇ ਪਰ ਇਹ ਆ ਕਿਸਮਤ ਦਾ ਪਤਾ ਨਹੀਂ ਵੀ ਲੋਕਾਂ ਦੀ ਨਜ਼ਰ ਕਹਿ ਲਓ ਤੇ ਜਾਂ ਮੇਰੀ ਕਿਸਮਤ 'ਚ ਕੋਈ ਫਰਕ ਕਹਿ ਲਓ। ਜੋ ਬੱਚਾ ਵੀਰੇ ਚੰਗਾ ਉੱਡਿਆ, ਮੇਰੇ ਕੋਲ ਤਾਂ ਹੁਣ ਰਹਿ ਗਏ ਵੱਧ ਤੋਂ ਵੱਧ 10 ਕੁ ਰਹਿ ਗਏ, 10 ਕੁ ਰਹਿ ਗਏ ਆ। ਬਾਜੀ ਨੂੰ ਤਿੰਨ ਕਬੂਤਰ ਕੱਢੇ ਸੀ, ਠੀਕ ਆ, ਤਿੰਨੇ ਹੀ ਬਾਈ ਅਸਲ ਤਾਂ ਇੱਕ ਪਾੜ ਕੇ ਸਿੱਟ ਗਈ, ਠੀਕ ਹੈ, ਇੱਕ ਲੈ ਗਈ ਤੇ ਇੱਕ ਜਿਹੜਾ ਆਹ ਸੀਗਾ ਇਹ ਡੱਬੀ ਸੀ, ਠੀਕ ਆ ਬਾਈ, ਇਹਦਾ ਕੋਈ ਪਤਾ ਨਹੀਂ ਲੱਗਿਆ। ਤੇ ਚਲੋ ਠੀਕ ਆ ਬਾਈ, ਪੱਠੇ ਵੱਢ ਲਈਏ, ਫੇਰ ਮਿਲਦੇ ਆ। ਲਓ ਬਾਈ ਜੀ, ਪੱਠੇ ਨੀਰ ਦਾ ਕੰਮ ਨਿਬੇੜ ਕੇ ਤੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ। ਇੱਕ ਕਬੂਤਰ ਜਿਹੜਾ ਡਿੱਗਦਾ ਉਹ ਬਾਹਰ ਰਹਿ ਗਿਆ ਬਾਈ, ਪਤਾ ਨਹੀਂ ਕੀ ਐਡੀ ਕਿਸਮਤ ਮਾੜੀ ਆ, ਠੀਕ ਆ। ਸਭ ਤੋਂ ਵੱਧ ਹੁਣ ਤੀਕਰ 32 33 ਬੱਚੇ, ਪਹਿਲਾਂ ਬੱਚੇ ਹੁਣ ਕਬੂਤਰ, 32 33 ਤੋਂ ਲੈ ਕੇ ਮੇਰੇ ਹਿਸਾਬ ਨਾਲ ਤਾਂ 40 ਚੂਲੀ ਦੇ ਨੇੜ ਜਾ ਵੜੇ। ਪਤਾ ਨਹੀਂ ਕੀ ਮੇਰੇ ਕਬੂਤਰਾਂ ਦਾ ਉਹਨੂੰ ਖੂਨ ਮਿੱਠਾ ਲੱਗਦਾ, ਇੰਨਾ ਚਿੱਤ ਭੈੜਾ ਵੀ ਐਂ ਜੀ ਕਰਦਾ ਵੀ ਕਬੂਤਰ ਬਾਹਰ ਕੱਢਾਂ ਹੀ ਨਾ। ਪਤਾ ਨਹੀਂ ਕਿਹੋ ਜਿਹੀ ਕਿਸੇ ਦੀ ਨਜ਼ਰ ਲੱਗੀ ਆ ਐਡੀ ਮਾੜੇ ਬੂਥੇ ਵਾਲੇ ਦੀ ਕਿਸੇ ਦੀ।
ਪਤਾ ਨਹੀਂ ਕੀ। ਚਲੋ ਠੀਕ ਹੈ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੇਰਾ ਵੀਰ ਗਲਤੀ ਸ਼ਲਤੀ ਮਾਫ, ਤੇ ਵੀਰੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜਿਹੜਾ ਮੇਰਾ ਵੀਰ vlog ਵੇਖ ਲੈਂਦਾ ਤੇ ਲਾਈਕ ਸ਼ੇਅਰ ਨਹੀਂ ਕਰਦਾ, ਕਰ ਦਿਆ ਕਰੋ ਭਰਾ ਬਣ ਕੇ। ਤੇ ਜਿਹੜਾ ਡਿੱਗਦਾ ਉਹ ਉੱਡਿਆ ਫਿਰਦਾ ਆ ਜਾਂਦਾ।